ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨ, ਬੜੇ ਹੀ ਸਸਤੇ ਸੂਟ ਆਏ ਨੇ ਚਾਰ ਰੰਗਾਂ ਦੇ ਵਿੱਚ, 630 ਰੁਪਿਆਂ ਦੇ ਵਿੱਚ ਆਏ ਨੇ। ਇਹ ਵਾਲਾ 2350 ਰੁਪਿਆਂ ਦੇ ਵਿੱਚ ਪਿਓਰ ਮਸਲੀਨ ਦਾ ਐਮਬ੍ਰੋਇਡਰੀ, ਪਿਓਰ ਮਸਲੀਨ ਦਾ ਦੁਪੱਟਾ, ਸ਼ੰਟੂਨ ਦਾ। ਬਹੁਤ ਪਿਆਰਾ ਇਹ ਸੂਟ ਨੇ, ਕਢਾਈ ਹੋਈ ਹੈ। ਵਿਆਹਾਂ ਸ਼ਾਦੀਆਂ ਤੇ ਅਸੀਂ ਇਹ ਸੂਟ ਨੂੰ ਵੇਅਰ ਕਰ ਸਕਦੇ ਹਾਂ। ਸਿੰਗਲ ਕਲਰ ਦੇ ਵਿੱਚ 3400 ਦੇ ਵਿੱਚ ਹੈਂਡ ਵਰਕ ਦੇ ਨਾਲ ਇਹ ਸੂਟ ਆਇਆ ਹੈ। ਇਹ ਵਾਲੇ ਜਿਹੜੇ ਸੂਟ ਨੇ ਪਿਓਰ ਕਾਟਨ ਦੇ ਆਏ ਨੇ। ਦੁਪੱਟਾ ਪਿਓਰ ਸ਼ਿਫੋਨ ਦਾ ਤੁਹਾਨੂੰ ਮਿਲੇਗਾ, ਬਾਟਮ ਪਿਓਰ ਕਾਟਨ ਦਾ ਮਿਲੇਗਾ। ਮੇਨ ਕਲਰ ਦੋ ਨੇ, ਅੱਗੋਂ ਉਹਨਾਂ ਦੇ ਡਿਜ਼ਾਈਨ ਜਿਹੜੇ ਵੱਖਰੇ ਵੱਖਰੇ ਨੇ। ਤਿੰਨ ਰੰਗ ਨੇ, ਬਲੂ, ਯੈਲੋ ਤੇ ਪਿੰਕ ਸਟੋਨ ਦਾ ਜਿਹੜਾ ਹੁੰਦਾ ਉਹ ਵਾਲਾ। ਇਹਦੇ ਤੁਹਾਨੂੰ ਰੇਟ ਜਿਹੜਾ 1750 ਰੁਪਏ ਲੱਗੇਗਾ। ਪਿਓਰ ਕਾਟਨ ਦੀਆਂ ਕਲੈਕਸ਼ਨਾਂ ਨੇ। ਬਾਟਮ ਇਹਨਾਂ ਦਾ ਪਲੇਨ ਆਏਗਾ, ਦੁਪੱਟਾ ਬਾਕੀ ਸਾਰਾ ਪਲੇਨ ਹੈ। ਸਾਈਡ ਤੇ ਜਿਹੜਾ ਤੁਹਾਨੂੰ ਕਿਨਾਰੀ ਲੱਗੀ ਮਿਲੇਗੀ, ਨਾਲ ਵਾਈਟ ਕਲਰ ਦੀ ਲੈਸ ਲੱਗੀ ਮਿਲੇਗੀ। ਇਹ ਵਾਲੇ ਜਿਹੜੇ ਨੇ ਪਿਓਰ ਮਲਮਲ ਚੰਦੇਰੀ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਦੁਪੱਟਾ ਇੰਟਰੀਕੇਟ ਐਪਲੀਕਿਊਟ ਪੈਚ ਲੱਗਾ, ਐਮਬ੍ਰੋਇਡਰੀ ਹੋਈ ਹੈ, ਥ੍ਰੈਡ ਵਰਕ ਹੋਇਆ ਹੈ। ਕਾਟਨ ਮੋਡਾਲ ਦਾ ਜਿਹੜਾ ਇਹਦਾ ਬਾਟਮ ਆਏਗਾ, ਬਾਟਮ ਬਹੁਤ ਪਲੇਨ ਆਏਗਾ। ਦੁਪੱਟਾ ਤੇ ਸ਼ਰਟ ਜਿਹੜਾ ਉੱਤੇ ਵਰਕ ਹੋਇਆ। ਰੇਟ ਇਹਦਾ 4600 ਰੁਪਏ ਹੈ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਹੈ ਤੇ ਗਰਮੀਆਂ ਵਾਲੀ ਕਲੈਕਸ਼ਨ, ਪਰ ਇਹ ਹੈ ਕਿ ਇਹਦੇ ਜਿਹੜਾ ਵਰਕ ਹੋਇਆ ਹੈ ਬੜਾ ਯੂਨੀਕ ਜਿਹਾ ਹੈ, ਵੱਖਰਾ ਜਿਹਾ ਲੁੱਕ ਦੇਣ ਵਾਲਾ ਹੈ। ਇਹ ਜਿਹੜੇ ਸੂਟ ਨੇ ਤੁਹਾਨੂੰ 2700 ਦੇ ਵਿੱਚ ਮਿਲ ਜਾਣਗੇ। ਬਾਕੀ ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਪਿਓਰ ਕੋਟਾ ਦਾ ਐਮਬ੍ਰੋਇਡਰ ਸ਼ਰਟ ਮਿਲੇਗੀ, ਪਿਓਰ ਸ਼ਿਫੋਨ ਦਾ ਲੈਸ ਦੇ ਨਾਲ ਦੁਪੱਟਾ ਮਿਲੇਗਾ, ਚੌੜੀ ਲੈਸ ਲੱਗੀ ਹੈ। 2750 ਰੁਪਏ ਦਾ ਰੇਟ ਹੈ। ਕਾਟਨ ਦਾ ਬਾਟਮ ਮਿਲੇਗਾ, ਬਾਟਮ ਪਲੇਨ ਆਏਗਾ, ਸ਼ਰਟ ਤੇ ਵਰਕ ਹੈ। ਗਰਮੀਆਂ 'ਚ ਪਾਉਣ ਲਈ ਤੇ ਵਿਆਹਾਂ ਸ਼ਾਦੀਆਂ 'ਤੇ ਪਾਉਣ ਲਈ ਬਹੁਤ ਵਧੀਆ ਸੂਟ ਹੈ। ਰੰਗ ਇਹਦੇ ਵਿੱਚ ਚਾਰ ਨੇ, ਚਾਰੇ ਰੰਗ ਜਿਹੜੇ ਨੇ ਉਹ ਡਾਰਕ ਟੋਨ ਵਿੱਚ ਆਏ ਨੇ। ਇਹਨਾਂ ਵਿੱਚ ਹੀ ਨੈਕਸਟ ਪੇਸਟਲ ਟੋਨ ਆਉਣਗੀਆਂ। ਇਹ ਜਿਹੜਾ ਇੱਥੇ ਤੁਹਾਨੂੰ ਸ਼ਰਟ ਤੇ ਐਮਬ੍ਰੋਇਡਰੀ ਮਿਲੇਗੀ। ਦੁਪੱਟਾ ਜਿਹੜਾ ਉਹ ਬਹੁਤ ਹੀ ਪਿਆਰਾ ਫਲੋਰਲ ਪ੍ਰਿੰਟ ਨਾਲ ਆਏਗਾ। 2550 ਰੁਪਏ ਦਾ ਰੇਟ ਹੈ। ਦੁਪੱਟਾ ਜਿਹੜਾ ਉਹ ਪ੍ਰਿੰਟਡ ਆਏਗਾ, ਬਾਟਮ ਇਹਦਾ ਪ੍ਰਿੰਟਡ ਆਏਗਾ। ਕਲਰ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ। ਡੇਲੀ ਵੀਅਰ ਲਈ ਬਾਟਿਕ ਪ੍ਰਿੰਟਡ ਵਾਲੇ ਕਾਟਨ ਦੇ ਸੂਟ ਆਏ ਨੇ। 950 ਰੁਪਏ ਦਾ ਰੇਟ ਹੈ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ ਤੇ ਕਾਟਨ ਮਲਮਲ ਬਾਟਿਕ ਪ੍ਰਿੰਟ ਵਾਲਾ ਹੀ ਤੁਹਾਨੂੰ ਇਹਦਾ ਜਿਹੜਾ ਦੁਪੱਟਾ ਮਿਲੇਗਾ। ਟੌਪ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਪ੍ਰਿੰਟਡ ਮਿਲਣਗੀਆਂ। ਰੰਗ ਜਿਹੜੇ ਨੇ ਉਹ ਸਭ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਸਾਰੇ ਹੀ ਰੰਗ ਇਹਦੇ ਵਿੱਚ ਐਡ ਕੀਤੇ ਗਏ ਨੇ। ਅੱਜ ਦੀ ਵੀਡੀਓ ਵਾਲੇ ਸਾਰੇ ਜਿੰਨੇ ਵੀ ਸੂਟ ਮੈਂ ਐਡ ਕੀਤੇ ਨੇ ਅਵੇਲੇਬਲ ਨੇ। ਫ੍ਰੀ ਸ਼ਿਪਿੰਗ ਚਾਰਜਸ ਹੈ ਸਾਰੇ ਹੀ ਸੂਟਾਂ ਦੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ ਤੇ ਸਾਰੀਆਂ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਅਵੇਲੇਬਲ ਨੇ। ਇਹ ਵਾਲੀਆਂ ਬੁਟੀਕ ਕਲੈਕਸ਼ਨਾਂ ਨੇ, ਫ੍ਰੀ ਸ਼ਿਪਿੰਗ ਚਾਰਜਸ, ਹੈਂਡ work ਵਾਲੀਆਂ ਕਲੈਕਸ਼ਨਾਂ ਨੇ। ਸੂਟ ਸਾਰੇ ਹੀ ਬਹੁਤ ਸੋਹਣੇ ਨੇ ਅੱਜ ਦੀ ਵੀਡੀਓ ਵਾਲੇ, ਕੁਝ ਕਾਟਨ ਦੇ ਨੇ, ਕੁਝ ਬੁਟੀਕ ਵਾਲੀਆਂ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.